ਵਿਗਿਆਨਕ ਵਿਚਾਰਧਾਰਾ ਨੂੰ ਪਿਆਰ ਕਰਨ ਵਾਲੇ ਨੌਜਵਾਨੋ, ਵੀਰੋ, ਭੈਣੋ, ਸਾਰੇ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਗੀਰੀ ਅੰਦਰ ਦਾ ਸੱਚ, ਜਿਹੜਾ ਕਿ ਅੰਦਰ ਦਾ ਕੁਫਰ ਹੀ ਕਹਿਣਾ ਚਾਹੀਦਾ, ਉਹ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ ਅਗਲਾ ਭਾਗ। ਸੰਸਾਰੀ ਰਿਸ਼ਤੇ ਵਿੱਚ ਗੁਰੂ ਨਾਨਕ ਸਾਹਿਬ ਦੇ ਪਿਤਾ ਸਨ ਮਹਿਤਾ ਕਾਲੂ, ਪਰ ਗੁਰਬਾਣੀ ਵਿੱਚ ਉਹਨਾਂ ਨੇ ਆਪਣੇ ਪਿਤਾ ਅਕਾਲ ਪੁਰਖ ਨੂੰ ਆਖਿਆ ਹੈ। ਆਪਣੇ ਬਿੰਦੀ ਪਿਤਾ ਦਾ ਉਹਨਾਂ ਨੇ ਕੋਈ ਨਾਮ ਨਹੀਂ ਕਿਤੇ ਵੀ ਲਿਖਿਆ। ਟਕਸਾਲੀਏ ਗੁਰੂ ਜੀ ਨੂੰ ਰਾਮਚੰਦਰ ਦੀ ਬੰਸ ਕੁਸ਼ੂ ਦਾ ਪੁੱਤਰ ਲਿਖਦੇ ਨੇ। ਅਖੇ ਪੰਜਾਂ ਪਿਆਰਿਆਂ ਨੂੰ ਪਿਛਲੇ ਜਨਮਾਂ ਵਿੱਚ ਕੀਤੇ ਮੰਦੇ ਕੰਮਾਂ ਕਾਰਨ ਸਰਾਪ ਮਿਲਿਆ ਹੋਇਆ ਸੀ, ਤਾਂ ਸਿਰ ਕਟਵਾ ਕੇ ਇਹਨਾਂ ਨੇ ਆਪਣੇ ਸਰਾਪ ਦਾ ਪਾਪ ਉਤਾਰਿਆ। ਦਸ ਗੁਰੂ ਪੰਜ ਪਿਆਰੇ ਪੁਰਾਣਿਕ ਪਾਤਰਾਂ ਦੇ ਅਵਤਾਰ ਸਨ, ਅਜਿਹਾ ਬਹੁਤ ਕੁਝ ਲਿਖਦੇ ਨੇ ਇਹ। ਕੂੜ ਕੁਫਰ ਇਹਨਾਂ ਦੀਆਂ ਲਿਖਤਾਂ ਵਿੱਚ ਪੜ੍ਹਿਆ ਜਾ ਸਕਦਾ ਹੈ। ਪੰਜਾਬ ਵਿੱਚੋਂ ਮਾਇਆ ਬਟੋਰ ਕੇ ਇਹਨਾਂ ਦੇ ਇੱਕ ਮੁਖੀ ਗੁਰਬਚਨ ਸਿੰਘ ਨੇ ਯੂਪੀ ਦੇ ਰੁਦਰਪੁਰ ਜ਼ਿਲ੍ਹੇ ਦੇ ਪਿੰਡ ਡਿਬਡਿਬਾ ਵਿੱਚ ਸੌ ਕਿੱਲਾ ਜ਼ਮੀਨ ਖਰੀਦ ਕੇ ਫਾਰਮ ਹਾਊਸ ਬਣਾਇਆ ਹੋਇਆ ਹੈ। ਪਰਿਵਾਰ ਦੇ ਬਹੁਤੇ ਜੀਅ ਵਿਦੇਸ਼ਾਂ ਵਿੱਚ ਵਸ ਗਏ ਨੇ। ਅਖੇ ਭਾਈ ਹੀਰਾ ਸਿੰਘ, ਇਹ ਕਹਿੰਦੇ ਨੇ, ਬਾਣੀ ਪੜ੍ਹਦਾ ਮਰਿਆ ਸੀ, ਆਕਾਸ਼ ਵਿੱਚੋਂ ਰਥ ਆਏ, ਉਹ ਸਵਾਰ ਹੋ ਕੇ ਸੱਚਖੰਡ ਨੂੰ ਗਿਆ। ਕਿੰਨੇ ਵੱਡੇ ਵੱਡੇ ਗੱਪ ਇਹਨਾਂ ਨੇ ਲਿਖੇ ਹੋਏ ਨੇ। ਅਖੇ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮੇ ਵਿਖੇ ਸਾਰਾ ਅਖੰਡ ਪਾਠ ਖੜ੍ਹੇ ਹੋ ਕੇ ਸੁਣਿਆ। ਇਸ਼ਨਾਨ ਕਰਨ ਲਈ ਖੜ੍ਹੇ ਖੜ੍ਹੇ ਆਪਣੇ ਉੱਪਰ ਪਾਣੀ ਪਵਾ ਲੈਂਦੇ ਸਨ। ਸਿੱਖਾਂ ਨੂੰ ਕੁਰਾਹੇ ਪਾਉਣ ਵਾਸਤੇ ਇਹਨਾਂ ਨੇ ਪੂਰੀ ਤਾਕਤ ਝੋਕ ਦਿੱਤੀ ਹੈ। ਭਾਈ ਜਰਨੈਲ ਸਿੰਘ ਜਿਉਂਦਾ ਹੋਣ ਬਾਰੇ ਇਹ ਟਕਸਾਲੀਏ ਲੋਕ ਇੱਕੀ ਸਾਲ ਤੱਕ ਕੁਫਰ ਤੋਲਦੇ ਰਹੇ ਕਿ ਜਰਨੈਲ ਸਿੰਘ ਜਿਉਂਦਾ ਹੈ, ਵਾਪਸ ਆਵੇਗਾ ਤੇ ਸਾਨੂੰ ਖਾਲਿਸਤਾਨ ਬਣਾ ਕੇ ਦੇਵੇਗਾ। ਰਤਾ ਮਾਸਾ ਇਹਨਾਂ ਨੂੰ ਸ਼ਰਮ ਨਾ ਆਈ। ਹਰਨਾਮ ਸਿੰਘ ਧੁੰਮੇ ਨੇ ਆਪਣੇ ਵਿਰੋਧੀਆਂ ਨੂੰ ਹਰਾ ਕੇ ਅਗਸਤ ਦੋ ਹਜ਼ਾਰ ਪੰਜ ਵਿੱਚ ਗੱਦੀ ਹਾਸਲ ਕੀਤੀ ਮਹਿਤੇ ਚੌਂਕ ਦੀ, ਤਾਂ ਉੱਥੇ ਇਹਨੇ ਡੇਰੇ ਵਿੱਚ ਮਹਿਤੇ ਚੌਂਕ ਚਾਲੀ ਦਿਨ ਲਗਾਤਾਰ ਧੁੰਮੇ ਨੇ ਹਵਨ ਕਰਵਾਇਆ ਸੀ। ਇਸ ਤੋਂ ਮਗਰੋਂ ਹਰਨਾਮ ਸਿੰਘ ਧੁੰਮਾ ਹਰਿਦੁਆਰ ਗੰਗਾ ਗਿਆ, ਭਗਵੇਂ ਕੱਪੜੇ ਪਾ ਕੇ ਗੰਗਾ ਵਿੱਚ ਚੁੱਭੀਆਂ ਲਾਈਆਂ, ਉੱਥੋਂ ਦੇ ਹਿੰਦੂ ਸਾਧਾਂ ਤੋਂ ਤਿਲਕ ਲਗਵਾਏ, ਆਸ਼ੀਰਵਾਦ ਲਏ ਤੇ ਫਿਰ ਢੱਠ ਚੁੱਕ ਕੇ ਅਕਾਲ ਤਖਤ ਦੀ ਮੁੜ ਉਸਾਰੀ ਵਾਸਤੇ ਟਕਸਾਲ ਵਾਲੇ ਪੰਦਰਾਂ ਸਾਲ ਤੱਕ ਸੰਗਤਾਂ ਤੋਂ ਪੈਸਾ ਉਗਰਾਉਂਦੇ ਰਹੇ।
ਸੋਨਾ ਚਾਂਦੀ ਇਕੱਠਾ ਕਰਦੇ ਰਹੇ ਤੇ ਹੜੱਪ ਕਰਦੇ ਰਹੇ। ਅਗਰ ਕੋਈ ਇਹਨਾਂ ਨੂੰ ਮਤ ਮਨਮਤ ਕਰਨ ਤੋਂ ਰੋਕੇ ਟੋਕੇ ਤਾਂ ਮਾਰ ਧਾੜ ਤੇ ਉਤਰ ਆਉਂਦੇ ਨੇ। ਟਕਸਾਲੀਏ ਬੀਬੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਤਾਬੇ ਬੈਠ ਕੇ ਪਾਠ ਨਹੀਂ ਕਰਨ ਦਿੰਦੇ। ਪੰਜਾਂ ਪਿਆਰਿਆਂ ਵਿੱਚ ਇਹ ਸ਼ਾਮਲ ਨਹੀਂ ਹੋਣ ਦਿੰਦੇ ਬੀਬੀਆਂ ਨੂੰ। ਜਦੋਂ ਕੋਈ ਬੰਦਾ ਟਕਸਾਲ ਡੇਰੇ ਦਾ ਮੁਖੀ ਬਣ ਜਾਵੇ ਤਾਂ ਉਹ ਆਪਣੀ ਪਤਨੀ ਦੇ ਨੇੜੇ ਨਹੀਂ ਜਾ ਸਕਦਾ। ਭਾਈ ਜਰਨੈਲ ਸਿੰਘ ਦੇ ਦੋ ਬੇਟੇ ਸਨ, ਪਤਨੀ ਸੀ। ਟਕਸਾਲ ਦਾ ਮੁਖੀ ਬਣ ਕੇ ਜਰਨੈਲ ਸਿੰਘ ਨੇ ਪਤਨੀ ਤੋਂ ਦੂਰੀ ਬਣਾ ਲਈ। ਤੇ ਇਹ ਵੀ ਯਾਦ ਰਵੇ, ਗੁਰਬਚਨ ਸਿੰਘ ਦੇ ਵੀ ਧੀਆਂ ਪੁੱਤਰ ਹੈਗੇ ਸਨ, ਉਹਨੇ ਆਪਣੀ ਔਲਾਦ ਨੂੰ ਬੇਅੰਤ ਜਾਇਦਾਦਾਂ ਥਾਪ ਸਮਾ ਦਿੱਤੀਆਂ। ਗਿਆਨੀ ਕਰਤਾਰ ਸਿੰਘ ਦੇ ਵੀ ਪੁੱਤਰ ਹੈਗੇ ਨੇ ਤੇ ਉਹਨੇ ਵੀ ਉਹਨਾਂ ਨੂੰ ਬੇਅੰਤ ਜਾਇਦਾਦਾਂ ਸੰਭਾਲ ਦਿੱਤੀਆਂ। ਹੱਦ ਹੋ ਗਈ ਹੈ, ਇਹ ਪਤਾ ਨਹੀਂ ਕਿਹੜੇ ਦਾਅ ਪੇਚ ਨੇ ਇਹਨਾਂ ਦੇ। ਕਦੇ ਅਸੀਂ ਗ੍ਰਸਤੀ ਹੁੰਨੇ ਹਾਂ ਤੇ ਕਦੇ ਅਸੀਂ ਗ੍ਰਸਤੀ ਨਹੀਂ ਹੁੰਦੇ। ਪਤਨੀ ਤਿਆਗਣ ਦੀ ਸਿੱਧੀ ਇਹ ਤਾਂ ਕਾਂਸ਼ੀ ਦੀ ਮਰਿਆਦਾ ਹੈ ਭਾਈ, ਗੁਰਬਾਣੀ ਵਿੱਚ ਦਰਜ ਕੀਤੀ ਇਹ ਮਰਿਆਦਾ ਨਹੀਂ ਹੈ। ਬੇਅੰਤ ਮੁਸੀਬਤਾਂ ਵਿੱਚ, ਜੰਗਾਂ ਯੁੱਧਾਂ ਵਿੱਚ ਵੀ ਗੁਰੂ ਮਹਾਰਾਜ ਜੀ ਨੇ ਪਤਨੀ ਨਾਲੋਂ, ਮਾਤਾ ਨਾਲੋਂ, ਪਰਿਵਾਰ ਨਾਲੋਂ ਨਾਤਾ ਨਹੀਂ ਤੋੜਿਆ। ਸਿੱਖ ਇਤਿਹਾਸ ਗਵਾਹ ਹੈ ਕਿ ਬਹੁਤ ਸਾਰੀਆਂ ਸਿੱਖ ਬੀਬੀਆਂ ਨੇ ਫਖਰਯੋਗ ਕਾਰਜ ਕੀਤੇ ਸਨ, ਪਰ ਟਕਸਾਲੀਏ ਔਰਤਾਂ ਨੂੰ ਬਰਾਬਰ ਦਾ ਇਨਸਾਨ ਮੰਨਣ ਲਈ ਤਿਆਰ ਨਹੀਂ ਹਨ। ਇਹ ਕਾਂਸ਼ੀ ਦੀ ਮਰਿਆਦਾ ਨਹੀਂ ਤਾਂ ਹੋਰ ਕੀ ਹੈ? ਸਾਰੇ ਗੁਰੂ ਸਾਹਿਬ, ਸਾਰੇ ਭਗਤ ਸਾਹਿਬਾਨ ਤੇ ਸਾਰੇ ਸਿੱਖ ਯੋਧੇ ਗ੍ਰਸਤੀ ਸਨ। ਟਕਸਾਲ ਵਾਲਿਆਂ ਦਾ ਖਾਨਾ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਹੈ। ਇਹਨਾਂ ਨੂੰ ਤਾਂ ਮਾਂ ਦੇ ਪੇਟ ਤੋਂ ਜਨਮ ਹੀ ਨਹੀਂ ਲੈਣਾ ਚਾਹੀਦਾ ਸੀ। ਮਾਂ ਦੇ ਪੇਟ ਵਿੱਚੋਂ ਜਨਮ ਲੈਣ ਲੱਗੇ ਤਾਂ ਇਹਨਾਂ ਨੂੰ ਸ਼ਰਮ ਆਉਂਦੀ ਹੈ। ਇਹਨਾਂ ਨੂੰ ਕੋਈ ਨਵਾਂ ਤਰੀਕਾ ਵਿਕਸਿਤ ਕਰਨਾ ਚਾਹੀਦਾ। ਗੁਰਬਾਣੀ ਦੇ ਅਖੰਡ ਪਾਠ, ਸੰਪਟ ਪਾਠ, ਕੀਰਤਨ, ਸਿਮਰਨ ਕਰਕੇ ਵੀ ਇਹਨਾਂ ਲੋਕਾਂ ਨੂੰ ਗੁਰਬਾਣੀ ਉਪਦੇਸ਼ਾਂ ਦੀ ਰਾਈ ਮਾਤਰ ਸਮਝ ਨਹੀਂ ਆਈ, ਜਾਂ ਫਿਰ ਇਹ ਲੋਕਾਂ ਨੂੰ ਉੱਲੂ ਬਣਾ ਰਹੇ ਨੇ। ਪੰਜਾਬ ਅਤੇ ਹਰਿਆਣੇ ਵਿੱਚ ਬਹੁਤ ਪ੍ਰਸਿੱਧੀ ਵਾਲਾ ਸਾਧ ਰਾਮ ਰਹੀਮ ਭਾਰੀ ਤਾਕਤ ਹਾਸਲ ਕਰ ਗਿਆ ਸੀ। ਪੰਜਾਬ ਅਤੇ ਹਰਿਆਣੇ ਦੇ ਰਾਜਨੇਤਾ ਉਸ ਦੇ ਚਰਨਾਂ 'ਤੇ ਸੀਸ ਝੁਕਾਉਂਦੇ ਸਨ ਤੇ ਮਾਇਆ ਦੇ ਗੱਫੇ ਦਿੰਦੇ ਸਨ। ਬਦਲੇ ਵਿੱਚ ਉਹਨਾਂ ਨੂੰ ਵੋਟਾਂ ਮਿਲ ਜਾਂਦੀਆਂ ਸਨ। ਗੁਰੂ ਗੋਬਿੰਦ ਸਿੰਘ ਦਾ ਸਾਂਗ ਕਰਨ ਤੇ ਇਸ ਸਾਧ ਤੇ ਦੋ ਹਜ਼ਾਰ ਸੱਤ ਵਿੱਚ ਬਠਿੰਡੇ ਮੁਕੱਦਮਾ ਦਰਜ ਕੀਤਾ ਗਿਆ। ਇਸ ਤੋਂ ਮਗਰੋਂ ਇਸ ਦੇ ਵਿਰੋਧ ਵਿੱਚ ਜਲਸੇ, ਜਲੂਸ, ਮੁਜ਼ਾਹਰੇ, ਸੈਮੀਨਾਰ, ਬਿਆਨਬਾਜ਼ੀਆਂ, ਟੀਵੀ ਚੈਨਲਾਂ 'ਤੇ ਬਹਿਸਾਂ, ਅਖਬਾਰਾਂ ਵਿੱਚ ਖਬਰਾਂ, ਮਾਨੋ ਇੱਕ ਤੂਫਾਨ ਜਿਹਾ ਉੱਠ ਪਿਆ। ਜਥੇਦਾਰਾਂ ਨੇ ਸੌਦਾ ਸਾਧ ਨਾਲੋਂ ਨਾਤਾ ਤੋੜ ਵਿਛੋੜੇ ਦੇ ਹੁਕਮ ਜਾਰੀ ਕਰ ਦਿੱਤੇ। ਅਕਾਲੀ ਦਲ ਨੇ ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਚੋਣ ਵਿੱਚ ਸੌਦਾ ਸਾਧ ਦੇ ਚੇਲਿਆਂ ਦੀਆਂ ਵੋਟਾਂ ਲੈਣ ਲਈ ਬਠਿੰਡਾ ਅਦਾਲਤ ਵਿੱਚ ਸਾਧ ਵਾਲਾ ਮੁਕੱਦਮਾ ਖਤਮ ਹੀ ਕਰਵਾ ਦਿੱਤਾ, ਕੇਸ ਵਾਪਸ ਲੈ ਲਿਆ। ਪੁਜਾਰੀਆਂ ਨੇ ਬਾਦਲ ਵਿਰੁੱਧ ਕੋਈ ਬਿਆਨ ਤੱਕ ਨਾ ਦਿੱਤਾ। ਸੰਨ ਦੋ ਹਜ਼ਾਰ ਬਾਰਾਂ ਦੀ ਵਿਧਾਨ ਸਭਾ ਲਈ ਬਾਦਲ ਬੀਜੇਪੀ ਫਿਰ ਬਹੁਮਤ ਲੈ ਗਈ, ਸਰਕਾਰ ਬਣਾ ਲਈ। ਸੰਨ ਦੋ ਹਜ਼ਾਰ ਚੌਦਾਂ ਵਿੱਚ ਲੋਕ ਸਭਾ ਦੀਆਂ ਚੋਣਾਂ ਆ ਗਈਆਂ। ਵੋਟਾਂ ਲੈਣ ਵਾਸਤੇ ਭਾਜਪਾ, ਕਾਂਗਰਸ ਤੇ ਅਕਾਲੀ ਫਿਰ ਸਾਧ ਦੇ ਚਰਨਾਂ ਵਿੱਚ ਹਾਜ਼ਰ ਹੋਏ। ਕੇਂਦਰ ਵਿੱਚ ਭਾਜਪਾ ਦੀ ਸਰਕਾਰ ਬਣ ਗਈ। ਨਾਲ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ। ਸਾਰੇ ਉਮੀਦਵਾਰ ਫਿਰ ਸਾਧ ਅੱਗੇ ਹੱਥ ਜੋੜ ਕੇ ਵੋਟਾਂ ਮੰਗਣ ਲੱਗੇ। ਹਰਿਆਣੇ ਵਿੱਚ ਭਾਵੇਂ ਭਾਜਪਾ ਦੀ ਸਰਕਾਰ ਬਣ ਗਈ, ਪਰ ਸਾਧ ਰਾਮ ਰਹੀਮ ਨੂੰ ਆਪਣੀ ਤਾਕਤ ਦਾ ਅਹਿਸਾਸ ਹੋ ਗਿਆ। ਇਸ ਨੇ ਇਹ ਵੀ ਕਈ ਵਾਰ ਪ੍ਰਗਟ ਕਰ ਦਿੱਤਾ ਸੀ ਕਿ ਅਗਲੀ ਵਾਰ ਸਾਰੇ ਭਗਤਾਂ ਦੀ ਸਰਕਾਰ ਬਣੇਗੀ। ਜਦੋਂ ਰਾਜਸੀ ਲੀਡਰ ਰਾਮ ਰਹੀਮ ਕੋਲ ਵੋਟਾਂ ਮੰਗਣ ਜਾਂਦੇ ਸਨ, ਤਦੋਂ ਇਕਾਂਤ ਕਮਰੇ ਵਿੱਚ ਜੋ ਲੀਡਰ ਨਾਲ ਲੈਣ ਦੇਣ ਦੀਆਂ ਸ਼ਰਤਾਂ ਤੈਅ ਹੁੰਦੀਆਂ, ਉਹਨਾਂ ਦੀ ਵੀਡੀਓ ਫਿਲਮ ਰਿਕਾਰਡਿੰਗ ਕਰਕੇ ਸਾਧ ਆਪਣੇ ਕੋਲ ਸਾਂਭ ਕੇ ਰੱਖ ਲੈਂਦਾ। ਜੇਤੂ ਪਾਰਟੀ ਤੋਂ ਫਿਰ ਆਪਣੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਾਉਂਦਾ। ਸੰਨ ਦੋ ਹਜ਼ਾਰ ਵਿੱਚ ਕੁਝ ਲੜਕੀਆਂ ਨੇ ਰਾਮ ਰਹੀਮ ਸਾਧ 'ਤੇ ਬਲਾਤਕਾਰ ਦੇ ਦੋਸ਼ ਲਾਏ। ਉਹਨਾਂ ਲੜਕੀਆਂ ਦੇ ਮਾਤਾ-ਪਿਤਾ ਵੀ ਡਰ ਗਏ, ਅਖਬਾਰਾਂ ਵਾਲੇ ਵੀ ਡਰ ਗਏ। ਲੜਕੀਆਂ ਬੇਹੱਦ ਡਰੀਆਂ ਹੋਈਆਂ ਸਨ। ਫਿਰ ਉਹਨਾਂ ਨੇ ਹੌਸਲਾ ਕਰਕੇ ਚਿੱਠੀਆਂ ਦੇ ਉਤਾਰੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ, ਹਾਈ ਕੋਰਟ ਚੰਡੀਗੜ੍ਹ ਦੇ ਜੱਜ ਨੂੰ ਤੇ ਅਖਬਾਰਾਂ ਦੇ ਸੰਪਾਦਕਾਂ ਨੂੰ ਇਹ ਭੇਜੀਆਂ। ਪਹਿਲੀ ਵਾਰੀ ਇਹ ਖੱਤ ਸਿਰਸੇ ਦੇ ਅਖਬਾਰ ਦੇ ਸੰਪਾਦਕ ਛਤਰਪਤੀ ਜੀ ਨੇ ਛਾਪ ਦਿੱਤੇ। ਇਸ ਦੇ ਪ੍ਰਤੀਕਰਮ ਵਜੋਂ ਡੇਰੇ ਵਾਲਿਆਂ ਨੇ ਅਖਬਾਰ ਦੇ ਦਫ਼ਤਰ ਨੂੰ ਅੱਗ ਲਾ ਦਿੱਤੀ। ਕੁਝ ਹੀ ਦਿਨਾਂ ਵਿੱਚ ਛਤਰਪਤੀ ਨੂੰ ਵੀ ਕਤਲ ਕਰ ਦਿੱਤਾ ਗਿਆ। ਜੋ ਵਿਅਕਤੀ ਸਾਧ ਬਾਰੇ ਕੁਝ ਦੱਸਦਾ, ਉਸ ਦਾ ਹੀ ਕਤਲ ਹੋ ਜਾਂਦਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲੜਕੀਆਂ ਦੇ ਕੇਸ ਦੀ ਪੜਤਾਲ ਵਾਸਤੇ ਇੱਕ ਜੱਜ ਦੀ ਡਿਊਟੀ ਲਗਾਈ। ਜੱਜ ਸਾਹਿਬ ਇਤਨਾ ਤੇ ਜੱਜ ਸਾਹਿਬ ਤੇ ਇਤਨਾ ਦਬਾਅ ਪਿਆ ਕਿ ਸੌਦਾ ਸਾਧ ਨੇ ਜੱਜ ਪੜਤਾਲ ਤੋਂ ਇਨਕਾਰ ਕਰਕੇ ਚਲਾ ਗਿਆ। ਫਿਰ ਸੀ ਬੀ ਆਈ ਨੂੰ ਪੜਤਾਲ ਸੌਂਪੀ ਗਈ। ਇਤਨੇ ਵਿੱਚ ਤਿੰਨ ਸੌ ਡੇਰਾ ਸੇਵਕਾਂ ਨੇ ਹਾਈ ਕੋਰਟ ਵਿੱਚ ਅਰਜ਼ੀ ਦਿੱਤੀ ਕਿ ਸੌਦਾ ਸਾਧ ਨੇ ਸਾਨੂੰ ਖੱਸੀ ਕਰਵਾਇਆ ਹੈ, ਉਸ ਨੂੰ ਕਰੜੀ ਸਜ਼ਾ ਦਿੱਤੀ ਜਾਵੇ। ਇਸ ਕੇਸ ਵਿੱਚ ਬਹੁਤ ਉਤਰਾਅ ਚੜ੍ਹਾਅ ਆਏ। ਇਉਂ ਕਰੀਬ ਪੰਦਰਾਂ ਸਾਲ ਬੀਤ ਗਏ। ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਰਾਮ ਰਹੀਮ ਸਾਧ ਨੂੰ ਚੰਡੀਗੜ੍ਹ ਪੇਸ਼ੀ ਵਾਸਤੇ ਬੁਲਾਇਆ ਗਿਆ। ਸਿਰਸੇ ਤੋਂ ਇਸ ਨੇ ਦੋ ਸੌ ਗੱਡੀਆਂ ਦਾ ਕਾਫਲਾ ਆਪਣੇ ਨਾਲ ਤੋਰਿਆ। ਰਸਤੇ ਵਿੱਚ ਹੋਰ ਗੱਡੀਆਂ ਤੇ ਹੋਰ ਸੇਵਕ ਰਲਦੇ ਗਏ। ਉੱਧਰ ਚੰਡੀਗੜ੍ਹ ਅਦਾਲਤ ਦੇ ਨੇੜੇ ਸਾਧ ਦੇ ਲੱਖਾਂ ਸੇਵਕ ਜਾ ਬੈਠੇ। ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਗਿਆ ਸੀ, ਅਗਰ ਰਾਮ ਰਹੀਮ ਨੂੰ ਜੱਜ ਵੱਲੋਂ ਸਜ਼ਾ ਸੁਣਾਈ ਗਈ ਤਾਂ ਸੇਵਕਾਂ ਨੇ ਤਬਾਹੀ ਮਚਾ ਦੇਣੀ ਹੈ। ਦਿੱਤੀ ਗਈ ਤਰੀਕ ਤੇ ਸਾਧ ਸ਼ਾਹੀ ਸ਼ਾਨੋ ਸ਼ੌਕਤ ਨਾਲ ਅਦਾਲਤ ਵਿੱਚ ਪਹੁੰਚਿਆ। ਜੱਜ ਸਾਹਿਬ ਨੇ ਬਲਾਤਕਾਰ ਦੇ ਅਪਰਾਧ ਵਿੱਚ ਦੋ ਵਾਰੀ ਦਸ ਦਸ ਸਾਲ ਦੀ ਸਜ਼ਾ ਸੁਣਾਈ।
ਸਾਧ ਭੁੱਬਾਂ ਮਾਰ ਕੇ ਰੋ ਪਿਆ। ਪੁਲਿਸ ਮੁਲਾਜ਼ਮ ਤੁਰੰਤ ਫੜ ਕੇ ਰੋਹਤਕ ਜੇਲ੍ਹ ਨੂੰ ਰਵਾਨਾ ਹੋ ਗਏ। ਸਾਧ ਦੇ ਚੇਲਿਆਂ ਨੇ ਪੰਚਕੁਲਾ ਵਿੱਚ ਤਬਾਹੀ ਮਚਾ ਦਿੱਤੀ, ਬੇਅੰਤ ਗੱਡੀਆਂ ਸਾੜ ਦਿੱਤੀਆਂ, ਟੀਵੀ ਵਾਲੇ ਪੱਤਰਕਾਰਾਂ ਨੂੰ ਕੁੱਟ ਦਿੱਤਾ ਤੇ ਖਬਰਾਂ ਵਾਲੇ ਸਾਰੇ ਸਮਾਨ ਨੂੰ ਅਗਨ ਭੇਟ ਕਰ ਦਿੱਤਾ। ਇਹਨਾਂ ਭਿਆਨਕ ਹਮਲਿਆਂ ਵਿੱਚ ਕਰੀਬ ਬੱਤੀ ਬੰਦੇ ਮਾਰੇ ਗਏ, ਬਹੁਤ ਸਾਰੇ ਜ਼ਖਮੀ ਹੋ ਗਏ, ਅਰਬਾਂ ਰੁਪਏ ਦੀ ਜਾਇਦਾਦ ਤਬਾਹ ਹੋ ਗਈ। ਬਹੁਤ ਮੁਸ਼ੱਕਤ ਤੋਂ ਬਾਅਦ ਪੁਲਿਸ ਅਤੇ ਫੌਜ ਨੇ ਇਹਨਾਂ ਨੂੰ ਕਾਬੂ ਕੀਤਾ। ਪੱਚੀ ਅਗਸਤ ਤੋਂ ਲੈ ਕੇ ਕਰੀਬ ਇੱਕ ਮਹੀਨਾ ਰਾਮ ਰਹੀਮ ਸਾਧ ਅਤੇ ਉਸਦੇ ਡੇਰੇ ਦੀ ਅਸਲੀਅਤ ਅਖਬਾਰਾਂ ਅਤੇ ਟੀਵੀ ਚੈਨਲਾਂ 'ਤੇ ਖੂਬ ਚਰਚਾ ਵਿੱਚ ਰਹੀ। ਕਿਵੇਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਆਪਣੇ ਭੋਰੇ ਵਿੱਚ ਬੁਲਾਉਂਦਾ ਸੀ, ਉਹਨਾਂ ਨਾਲ ਬਲਾਤਕਾਰ ਕਰਦਾ ਸੀ, ਖੌਫਜ਼ਦਾ ਕਰਦਾ ਸੀ, ਇਹ ਕਹਿ ਕੇ ਬਾਹਰ ਭੇਜਦਾ ਸੀ ਕਿ ਤੂੰ ਹੁਣ ਮੇਰੇ ਨਾਲ ਸੰਬੰਧ ਬਣਾ ਕੇ ਪਵਿੱਤਰ ਹੋ ਗਈ ਹੈ। ਹਨੀਪ੍ਰੀਤ ਨਾਮ ਦੀ ਜਵਾਨ ਲੜਕੀ ਨੂੰ ਇਸ ਨੇ ਸਹੁਰੇ ਘਰ ਨਹੀਂ ਵਸਣ ਦਿੱਤਾ। ਹਨੀਪ੍ਰੀਤ ਦੇ ਪਤੀ ਪਤੀ ਨੇ ਟੀਵੀ 'ਤੇ ਆ ਕੇ ਚੈਨਲਾਂ 'ਤੇ ਦੱਸਿਆ ਕਿ ਰਾਮ ਰਹੀਮ ਨੇ ਸਾਡੇ ਪਰਿਵਾਰ ਨੂੰ ਖਤਮ ਕਰਨ ਦੀ ਧਮਕੀ ਦਿੱਤੀ ਸੀ, ਅਸੀਂ ਡਰਦੇ ਮਾਰੇ ਚੁੱਪ ਹੋ ਗਏ। ਇਹ ਸਾਧ ਹਨੀਪ੍ਰੀਤ ਨਾਲ ਰੰਗ ਰਲੀਆਂ ਮਨਾਉਂਦਾ ਰਿਹਾ। ਇਸ ਸਾਧ ਨੇ ਆਪਣਾ ਹੀ ਪੈਸਾ ਖਰਚ ਕੇ ਕਈ ਫਿਲਮਾਂ ਬਣਾਈਆਂ। ਫਿਲਮਾਂ ਵਿੱਚ ਇਸ ਨੇ ਬਹੁਤ ਟਪੂਸੀਆਂ ਮਾਰੀਆਂ, ਬੜੇ ਰੂਪ ਤੇ ਕੱਪੜੇ ਬਦਲੇ। ਹਨੀਪ੍ਰੀਤ ਨੂੰ ਆਪਣੀ ਹੀਰੋਇਨ ਬਣਾ ਕੇ ਖੂਬ ਖਰਮਸਤੀਆਂ ਕੀਤੀਆਂ। ਹੁਣ ਹਨੀਪ੍ਰੀਤ ਵੀ ਇਹਦੇ ਨਾਲ ਹੀ ਜੇਲ੍ਹ ਵਿੱਚ ਹੈ। ਇਸ ਸਾਧ ਨੇ ਟਮਾਟਰ, ਗੋਭੀ, ਬੈਂਗਣ, ਕੇਲੇ, ਸੰਤਰੇ, ਮੂਲੀਆਂ ਆਦਿ ਵੀ ਵੱਡੀਆਂ ਰਕਮਾਂ ਲੈ ਕੇ ਚੇਲਿਆਂ ਨੂੰ ਪ੍ਰਸ਼ਾਦ ਰੂਪ ਵਿੱਚ ਵੇਚੀਆਂ। ਅਕਲ ਦੇ ਅੰਨ੍ਹੇ ਸ਼ਰਧਾਲੂ ਆਪਣਾ ਸਭ ਕੁਝ ਲੁਟਾਈ ਗਏ। ਆਰ ਟੀ ਆਈ ਕਾਨੂੰਨ ਅਧੀਨ ਇੱਕ ਸਮਾਜ ਸੇਵਕ ਨੇ ਜਾਣਕਾਰੀ ਲਈ ਪਤਾ ਲੱਗਿਆ ਕਿ ਇੱਕ ਦਿਨ ਵਿੱਚ ਇਸ ਸਾਧ ਰਾਮ ਰਹੀਮ ਨੂੰ ਸੋਲਾਂ ਲੱਖ ਰੁਪਏ ਦੀ ਆਮਦਨ ਹੋ ਜਾਂਦੀ ਹੈ। ਦੁਨੀਆ ਭਰ ਵਿੱਚ ਇਸ ਦੇ ਅਨੰਤ ਡੇਰੇ ਹਨ। ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ ਇਹ ਕਾਰੋਬਾਰ ਕਦੀ ਨਹੀਂ ਫੈਲ ਸਕਦਾ। ਸਰਕਾਰ ਲੋਕਾਂ ਦੇ ਮਸਲੇ ਹੱਲ ਨਹੀਂ ਕਰਦੀ। ਲੋਕ ਮਾਯੂਸ ਹੋਏ ਸਾਧਾਂ ਦੇ ਚਰਨਾਂ ਵਿੱਚ ਮਾਇਆ ਅਰਪਣ ਕਰਕੇ ਆਪਣੇ ਕਾਰਜ ਸਫਲ ਕਰਾਉਣ ਲਈ ਅਰਦਾਸਾਂ ਕਰਾਉਣ 'ਤੇ ਮਜਬੂਰ ਨੇ। ਵਿਕਸਿਤ ਦੇਸ਼ਾਂ ਵਿੱਚ ਡੇਰਿਆਂ ਅਤੇ ਪੁਜਾਰੀਆਂ ਦਾ ਕਦੋਂ ਦਾ ਖਾਤਮਾ ਹੋ ਚੁੱਕਿਆ। ਉਹਨਾਂ ਦੇ ਧਰਮ ਸਥਾਨ ਹੋਟਲਾਂ ਜਾਂ ਸਟੋਰਾਂ ਦਾ ਰੂਪ ਲੈ ਚੁੱਕੇ ਹਨ ਜਾਂ ਖਾਲੀ ਭਾਂ ਭਾਂ ਕਰਦੇ ਨੇ, ਸੇਵਕਾਂ ਨੂੰ ਉਡੀਕਦੇ ਨੇ। ਸਾਡੇ ਦੇਸ਼ ਵਿੱਚ ਨਿੱਤ ਨਵੇਂ ਸਾਧ, ਨਵੇਂ ਡੇਰੇ ਵੱਧ ਫੁੱਲ ਰਹੇ ਨੇ। ਸਾਧਾਂ, ਬਾਬਿਆਂ, ਸੰਤਾਂ, ਮਹੰਤਾਂ, ਪੁਜਾਰੀਆਂ, ਮੰਦਰਾਂ, ਗੁਰਦੁਆਰਿਆਂ ਵੱਲ ਲੋਕੀ ਵਹੀਰਾਂ ਘੱਤ ਕੇ ਜਾ ਰਹੇ ਨੇ। ਭਲਾ ਕਿਉਂ? ਕਿਉਂਕਿ ਲੋਕਾਂ ਦੀਆਂ ਲੋੜਾਂ ਸਰਕਾਰ ਪੂਰੀਆਂ ਨਹੀਂ ਕਰਦੀ। ਲੋਕੀ ਬਿਮਾਰ ਹਨ, ਹਸਪਤਾਲ ਵਿੱਚ ਡਾਕਟਰ ਨਹੀਂ, ਫੰਡ ਨਹੀਂ, ਇਲਾਜ ਨਹੀਂ। ਪ੍ਰਾਈਵੇਟ ਹਸਪਤਾਲਾਂ ਜੋਗਾ ਲੋਕਾਂ ਕੋਲ ਪੈਸਾ ਨਹੀਂ। ਅਸੀਂ ਇਸ ਮੁਸੀਬਤ ਵਿੱਚ ਤਾਂ ਕਿਸੇ ਸੰਤ ਤੋਂ ਅਰਦਾਸ ਕਰਵਾ ਕੇ ਹੀ ਮਨ ਨੂੰ ਧਰਵਾਸ ਦਿੱਤਾ ਜਾ ਸਕਦਾ ਹੈ।
ਪੁਜਾਰੀ ਹੋਰ ਹੱਲਾਸ਼ੇਰੀ ਦਿੰਦਾ ਹੈ ਕਿ ਇੱਥੇ ਵੱਧ ਤੋਂ ਵੱਧ ਸੇਵਾ ਕਰੋ, ਪੁਜਾਰੀਆਂ ਨੂੰ ਦਾਨ ਦਿਓ, ਅਗਲੇ ਜਨਮ ਵਿੱਚ ਸੁਖੀ ਰਹੋਗੇ। ਹੋ ਸਕਦਾ ਹੈ ਸੁਰਗ ਵਿੱਚ ਸੀਟ ਰਾਖਵੀਂ ਹੋ ਜਾਵੇ। ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਕਿਸੇ ਨੂੰ ਚੰਗਾ ਵਰ ਜਾਂ ਵਹੁਟੀ ਨਹੀਂ ਮਿਲਦੀ, ਪੜ੍ਹਾਈ ਵਿੱਚ ਚੰਗੇ ਨੰਬਰ ਨਹੀਂ ਆਏ, ਵਿਦੇਸ਼ ਦਾ ਵੀਜ਼ਾ ਲੱਗ ਜਾਵੇ, ਕਾਰੋਬਾਰ ਵਧੇ ਫੁੱਲੇ, ਪੁਲਿਸ ਕੇਸ ਨਾ ਬਣੇ, ਮੁਕੱਦਮੇ ਵਿੱਚੋਂ ਬਰੀ ਹੋ ਜਾਈਏ, ਚੰਗੀ ਕੋਠੀ ਹੋਵੇ, ਵਧੀਆ ਕਾਰ ਹੋਵੇ। ਸਰਕਾਰ ਵੱਲੋਂ ਤਾਂ ਕੁਝ ਨਹੀਂ ਮਿਲਣਾ, ਪੁਜਾਰੀ ਬਾਬੇ ਕੋਲੋਂ ਬਹੁਤ ਕੁਝ ਮਿਲ ਜਾਂਦਾ ਹੈ। ਅਰਦਾਸ ਕਰਾਓ, ਅਖੰਡ ਪਾਠ ਕਰਾਓ, ਵੱਡੇ ਗੁਰਧਾਮ ਦੇ ਦਰਸ਼ਨ ਕਰਕੇ ਆਓ, ਹਵਨ ਕਰੋ, ਗੰਗਾ ਜਮਨਾ ਵਿੱਚ ਇਸ਼ਨਾਨ ਕਰੋ, ਪੁਜਾਰੀਆਂ ਨੂੰ ਮਾਇਆ ਅਰਪਣ ਕਰੋ, ਦੇਵੀਆਂ ਦੇ ਚਾਲੇ ਜਾਓ, ਜਗਰਾਤੇ ਕਰਾਓ, ਜਨਮ ਸਮੇਂ, ਵਿਆਹ ਸਮੇਂ, ਮੌਤ ਸਮੇਂ ਹਰ ਵਕਤ ਦਾਨ ਪੁੰਨ ਕਰੋ, ਪੁਜਾਰੀਆਂ ਭਾਈਆਂ ਨੂੰ ਦਾਨ ਦਕਸ਼ਨਾ ਦੇਵੋ, ਉਹਨਾਂ ਦੇ ਚਰਨਾਂ ਵਿੱਚ ਸਿਰ ਰੱਖ ਕੇ ਮੱਥੇ ਟੇਕੋ, ਫਿਰ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਅਗਰ ਕਿਸੇ ਕਾਰਨ ਪੂਰੀਆਂ ਨਹੀਂ ਹੋਈਆਂ ਤਾਂ ਤੁਹਾਡੀ ਸ਼ਰਧਾ ਵਿੱਚ ਕਿਤੇ ਕਮੀ ਰਹਿ ਗਈ। ਆਪਾਂ ਦੁਬਾਰਾ ਧਰਮ ਕਰਮ ਕਰਾਂਗੇ, ਸਮਾਨ ਫਿਰ ਇਕੱਠਾ ਕਰੋ। ਵੈਸੇ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਜੇ ਤੁਹਾਡੀਆਂ ਮੰਗਾਂ ਇਸ ਜਨਮ ਵਿੱਚ ਪੂਰੀਆਂ ਨਾ ਹੋਈਆਂ ਤਾਂ ਫਿਕਰ ਨਾ ਕਰਿਓ, ਅਗਲੇ ਜਨਮ ਵਿੱਚ ਪੂਰੀਆਂ ਕਰ ਦਿਆਂਗੇ। ਅਗਲੇ ਜਨਮ ਵਿੱਚ ਪਰਮੇਸ਼ਰ ਜੀ ਬੇਅੰਤ ਧਨ ਦੌਲਤ ਬਖਸ਼ ਦੇਣਗੇ, ਤੁਸੀਂ ਬਸ ਸ਼ਰਧਾ ਰੱਖੋ। ਜਿਸ ਦੇਸ਼ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਹੋਣ, ਜਿਸ ਦੇਸ਼ ਵਿੱਚ ਕਰੋੜਾਂ ਪੰਡਤ ਭਾਈ ਤੇ ਮੁੱਲਾਂ ਹੋਣ, ਜਿਸ ਦੇਸ਼ ਵਿੱਚ ਕਰੋੜਾਂ ਹੀ ਧਰਮ ਅਸਥਾਨ ਹੋਣ, ਜਿਸ ਦੇਸ਼ ਵਿੱਚ ਪਾਪ ਉਤਾਰਨ ਲਈ ਪਵਿੱਤਰ ਨਦੀਆਂ ਗੰਗਾ, ਜਮਨਾ, ਗੋਦਾਵਰੀ ਆਦਿ ਵਰਗੀਆਂ ਬੇਅੰਤ ਹੋਣ, ਜਿਸ ਦੇਸ਼ ਵਿੱਚ ਚੂਹਿਆਂ, ਬਾਂਦਰਾਂ, ਸੂਰਾਂ, ਗਊਆਂ, ਸੱਪਾਂ, ਹਾਥੀਆਂ ਦੀ ਪੂਜਾ ਹੁੰਦੀ ਹੋਵੇ, ਫਿਰ ਉਸ ਦੇਸ਼ ਵਿੱਚ ਭੁੱਖਮਰੀ ਹੋਵੇ, ਬਿਮਾਰੀਆਂ ਹੋਣ, ਰਿਸ਼ਵਤਖੋਰੀ ਹੋਵੇ, ਮਿਲਾਵਟੀ ਚੀਜ਼ਾਂ ਵਿਕਦੀਆਂ ਹੋਣ, ਊਚ ਨੀਚ ਵਾਲਾ ਪਾ ਜਾਤ ਪਾਤੀ ਕੋਹੜ ਹੋਵੇ, ਦੇਸ਼ ਦਾ ਪੈਸਾ ਲੁੱਟ ਕੇ ਰਾਜਨੇਤਾ ਵਿਦੇਸ਼ੀ ਬੈਂਕਾਂ ਵਿੱਚ ਬੋਰੀਆਂ ਭਰ ਕੇ ਰੱਖ ਦੇਣ, ਫਿਰ ਇਸ ਦੇਸ਼ ਨੂੰ, ਜਨਤਾ ਨੂੰ ਰੱਬ ਆਸਰੇ ਹੀ ਆਖਿਆ ਜਾ ਸਕਦਾ ਹੈ। ਇਸੇ ਕਾਰਨ ਨੌਜਵਾਨ ਖੁਦਕੁਸ਼ੀਆਂ ਕਰ ਰਹੇ ਨੇ, ਵਿਦੇਸ਼ਾਂ ਵੱਲ ਦੌੜ ਰਹੇ ਨੇ। ਜੇ ਕੋਈ ਸਰਕਾਰ ਦੇ ਵਿਰੁੱਧ ਬਗਾਵਤ ਕਰੇ ਤਾਂ ਗੋਲੀਆਂ ਦੇ ਖੁੱਲ੍ਹੇ ਗੱਫੇ ਵਰਤਾ ਦਿੱਤੇ ਜਾਂਦੇ ਹਨ, ਸੜ ਕੇ ਮਰਨ ਵਾਸਤੇ ਕੈਦਖਾਨਿਆਂ ਵਿੱਚ ਬੰਦ ਕਰ ਦਿੱਤੇ ਜਾਂਦੇ ਹਨ, ਆਪਸ ਵਿੱਚ ਲੜ ਕੇ ਮਰਨ ਵਾਸਤੇ ਦੰਗੇ ਕਰਵਾ ਦਿੱਤੇ ਜਾਂਦੇ ਹਨ। ਇਸ ਦੇਸ਼ ਵਿੱਚ ਬੇਅੰਤ ਆਬਾਦੀ ਹੈ, ਜੇ ਅੱਧੀ ਪਚੱਧੀ ਆਬਾਦੀ ਮਰ ਵੀ ਜਾਵੇ ਤਾਂ ਕਿਹੜਾ ਦੇਸ਼ ਨੇ ਸੁੰਨ ਹੋ ਜਾਣਾ ਭਾਈ?
ਸਰਕਾਰ ਤੇ ਕਾਬਜ ਰਾਜਸੀ ਨੇਤਾਵਾਂ ਅੱਗੇ ਤਰਲਾ ਹੈ, ਅਗਰ ਰਾਈ ਮਾਤਰ ਇਨਸਾਨੀਅਤ ਤੁਹਾਡੇ ਅੰਦਰ ਹੈ, ਜ਼ਮੀਰ ਦਾ ਕਿਣਕਾ ਕਿਤੇ ਬਾਕੀ ਹੈ, ਆਪਣੇ ਦੇਸ਼ ਵਾਸੀਆਂ ਨਾਲ ਕੁਝ ਪਿਆਰ ਹੈ, ਤਦੋਂ ਅਗਿਆਨੀ ਤੇ ਲਾਚਾਰ ਲੋਕਾਂ ਨੂੰ ਧਰਮ ਕਰਮ ਜੋ ਅੱਜ ਚੁਫੇਰੇ ਵਾਪਰ ਰਿਹਾ ਹੈ ਦੇ ਤੇਂਦੂਏ ਜਾਲ ਮੱਕੜ ਵਿੱਚੋਂ ਪਕੜ ਵਿੱਚੋਂ ਬਾਹਰ ਕੱਢ ਦਿਓ। ਸਾਧਾਂ ਸੰਤਾਂ ਦੀ ਗੁਲਾਮੀ ਵਿੱਚੋਂ ਆਮ ਲੋਕਾਂ ਨੂੰ ਆਜ਼ਾਦ ਕਰਾ ਦਿਓ। ਇਹਨਾਂ ਨੂੰ ਵਿੱਦਿਆ ਦਿਓ, ਰੁਜ਼ਗਾਰ ਦਿਓ, ਹਿੰਮਤ ਹੌਸਲਾ ਦਿਓ, ਚੰਗੇ ਇਨਸਾਨ ਬਣਨ ਲਈ ਇਹਨਾਂ ਨੂੰ ਅਗਵਾਈ ਦਿਓ। ਡੇਰਿਆਂ ਵਿੱਚ ਹੋ ਰਹੇ ਅਨੈਤਿਕ ਕੰਮਾਂ 'ਤੇ ਸਖਤ ਨਿਗਰਾਨੀ ਰੱਖੋ। ਗਲਤ ਕੰਮਾਂ ਦੀ ਪੜਤਾਲ ਕਰਵਾ ਕੇ ਕਸੂਰਵਾਰਾਂ ਨੂੰ ਸਖਤ ਸਜ਼ਾ ਦਿਓ। ਡੇਰਿਆਂ ਦੀ ਕਮਾਈ ਨੂੰ ਟੈਕਸ ਦੇ ਘੇਰੇ ਵਿੱਚ ਲਿਆਓ। ਆਮ ਆਦਮੀ ਟੈਕਸ ਵਿੱਚ ਪੀਸਿਆ ਜਾ ਰਿਹਾ ਹੈ। ਡੇਰਿਆਂ ਨੂੰ ਕਾਲੀ ਕਮਾਈ ਸਫੈਦ ਬਣਾ ਕੇ ਐਸ਼ ਕਰਨ ਦੀ ਖੁੱਲ੍ਹੀ ਛੋਟ ਹੈ। ਬਾਬਿਆਂ ਦੀਆਂ ਮਹਿੰਗੀਆਂ ਕਾਰਾਂ, ਰਹਿਣ ਸਹਿਣ ਦੇ ਸ਼ਾਹੀ ਠਾਠ ਬਾਠ, ਇਹਨਾਂ ਦੀ ਪੜਤਾਲ ਕਰਾ ਕੇ ਬਣਦਾ ਟੈਕਸ ਵਸੂਲਿਆ ਜਾਵੇ। ਹਰ ਇੱਕ ਡੇਰੇ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਣ, ਉਹਨਾਂ ਦਾ ਸਿੱਧਾ ਕਨੈਕਸ਼ਨ ਪੁਲਿਸ ਕੰਟਰੋਲ ਰੂਮ ਨਾਲ ਹੋਵੇ। ਜਿਹੜਾ ਆਦਮੀ ਸੰਤ ਬਣ ਕੇ ਡੇਰੇ ਵਿੱਚ ਰਹਿਣਾ ਚਾਹੁੰਦਾ ਹੈ, ਜੋ ਮਨੁੱਖ ਜਤੀ ਸਤੀ ਬ੍ਰਹਮਚਾਰੀ ਰਹਿਣਾ ਚਾਹੁੰਦਾ ਹੈ, ਸਰਕਾਰੀ ਕਾਨੂੰਨ ਬਣਾ ਕੇ ਅਜਿਹੇ ਮਨੁੱਖ ਨੂੰ ਸਰਕਾ ਸਰਕਾਰੀ ਹਸਪਤਾਲ ਵਿੱਚ ਪਹਿਲਾਂ ਨਪੁੰਸਕ ਯਾਨੀ ਕਿ ਖੱਸੀ ਕੀਤਾ ਜਾਵੇ। ਜ਼ਿਲ੍ਹੇ ਦਾ ਮੁਖੀ ਡਾਕਟਰ ਇਸ ਦਾ ਸਰਟੀਫਿਕੇਟ ਜਾਰੀ ਕਰੇ। ਜੇ ਲੋੜ ਪਵੇ ਤਾਂ ਅਖਬਾਰਾਂ ਵਿੱਚ ਇਸ਼ਤਿਹਾਰ ਦੇ ਕੇ ਲੋਕਾਂ ਨੂੰ ਇਹ ਗੱਲ ਸਮਝਾਈ ਜਾਵੇ ਕਿ ਨਵੇਂ ਬਣੇ ਸੰਤ ਜੀ ਸਰਕਾਰ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹਨ। ਅਸਲੀ ਜਤੀ ਦਾ ਪ੍ਰਮਾਣ ਇਹਦੇ ਕੋਲੇ ਤੁਸੀਂ ਵੇਖ ਸਕਦੇ ਹੋ। ਅਜਿਹੇ ਸੰਤ ਤੋਂ ਕਿਸੇ ਨੂੰ ਕੋਈ ਖਤਰਾ ਨਹੀਂ ਰਹੇਗਾ। ਸੰਤਾਂ ਬਾਰੇ ਗੁਰਬਾਣੀ ਦਾ ਹੁਕਮ ਪੜ੍ਹੋ। ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਏ ਨਤੱਗ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਬਾਸਨ ਮਾਂਜੈ ਚਰਾਵੈ ਉੱਪਰ, ਕਾਠੀ ਧੋਏ ਜਲਾਵੈ, ਬਸੁੱਧਾ ਖੋਦ ਕਰੈ ਦੋ ਚੁੱਲ੍ਹੇ, ਸਾਰੇ ਮਾਣਸ ਖਾਵੈ। ਓਏ ਪਾਪੀ ਸਦਾ ਫਿਰੈ ਅਪਰਾਧੀ, ਮੁਖੋਂ ਅਪਰਸ ਕਹਾਵੈ, ਸਦਾ ਸਦਾ ਫਿਰੈ ਅਭਿਮਾਨੀ, ਸਗਲ ਕੁਟੰਬ ਡਬਾਵੈ। ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੇ ਕਰਮ ਕਮਾਵੈ, ਕਹੋ ਕਬੀਰ ਜੇ ਸਤਿਗੁਰ ਭੇਟੈ, ਪੁਨਰਪ ਜਨਮ ਨ ਆਵੈ। ਇਹ ਸਾਧ ਅਜਿਹੇ ਪਖੰਡ ਕਰਦੇ ਹਨ ਕਿ ਭਾਂਡਿਆਂ ਨੂੰ ਕਈ ਵਾਰੀ ਮਾਂਜਦੇ ਹਨ, ਫਿਰ ਖਾਣਾ ਬਣਾਉਂਦੇ ਹਨ, ਲੱਕੜੀਆਂ ਵੀ ਧੋ ਕੇ ਬਾਲਦੇ ਨੇ। ਇੰਨੇ ਪਖੰਡਾਂ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ ਅਤੇ ਆਮ ਬੰਦਾ ਇਹਨਾਂ ਦੇ ਜਾਲ ਵਿੱਚ ਫਸ ਜਾਂਦਾ ਹੈ।
ਸੰਤਾਂ ਕਉ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾਂ ਕਾ ਨਾਉ ਬਿਬੇਕੋ। ਉਹ ਭਾਈ, ਅਸੀਂ ਤਾਂ ਵਿਵੇਕ ਬੁੱਧੀ ਨੂੰ ਆਪਣਾ ਗੁਰੂ ਮੰਨ ਲਿਆ, ਗਿਆਨ ਨੂੰ ਗੁਰੂ ਮੰਨ ਲਿਆ। ਹਮਰਾ ਭਰਤਾ ਬੜੋ ਵਿਵੇਕੀ, ਆਪੇ ਸੰਤ ਕਹਾਵੈ, ਉਹ ਹਮਾਰਾ ਮਾਥਾ ਕਾਇਮ ਔਰ ਹਮਰਾ ਨਿਕਟ ਨਾ ਆਵੈ। ਸਾਡੇ ਤਾਂ ਭਾਈ ਸਭ ਤੋਂ ਵੱਡਾ ਸੰਤ ਪਰਮਾਤਮਾ ਹੈ, ਉਹਦਾ ਗਿਆਨ ਸਾਡੇ ਮੱਥੇ 'ਚ ਵਸਦਾ, ਹੋਰ ਕੋਈ ਸਾਧ ਸੰਤ ਸਾਡੇ ਨੇੜੇ ਨਾ ਆਇਓ। ਜਲੰਧਰ ਜ਼ਿਲ੍ਹੇ ਦੇ ਨੂਰ ਮਹਿਲ ਕਸਬੇ ਵਿੱਚ ਇੱਕ ਅਸ਼ੂਤੋਸ਼ ਨਾਮ ਦਾ ਸਾਧ ਸੀ। ਉਸਨੇ ਬਹੁਤ ਦੌਲਤ ਕਮਾਈ, ਲੋਕਾਂ ਨੂੰ ਬੇਵਕੂਫ ਬਣਾਇਆ। ਉਸ ਨੂੰ ਮਰੇ ਨੂੰ ਕਈ ਸਾਲ ਹੋ ਗਏ ਨੇ। ਚੇਲਿਆਂ ਨੇ ਅਸ਼ੂਤੋਸ਼ ਸਾਧ ਦੀ ਲਾਸ਼ ਬਰਫ਼ ਵਿੱਚ ਲਾ ਕੇ ਅੱਜ ਤੱਕ ਸਾਂਭੀ ਹੋਈ ਹੈ। ਅਖੇ ਬਾਬਾ ਜੀ ਤਾਂ ਕੇਵਲ ਸਮਾਧੀ ਵਿੱਚ ਗਏ ਨੇ, ਇੱਕ ਦਿਨ ਸਮਾਧੀ ਜ਼ਰੂਰ ਖੁੱਲ੍ਹੇਗੀ। ਪਰ ਅਸਲ ਦੇ ਵਿੱਚ ਉਹਦੀ ਜਾਇਦਾਦ ਦਾ ਝਗੜਾ ਚੱਲ ਰਿਹਾ ਅਤੇ ਉਹਨਾਂ ਨੇ ਫਿਰ ਵੀ ਜਿਵੇਂ ਕਿਵੇਂ ਇਸ ਤਰ੍ਹਾਂ ਚੱਲ ਸਕਦਾ ਚਲਾਈਏ, ਇਸ ਜਾਇਦਾਦ ਦੇ ਨਾਲ ਐਸ਼ ਪ੍ਰਸਤੀ ਕਰਦੇ ਰਹੀਏ। ਜੇ ਕਿਤੇ ਸਾਧ ਦੀ ਲਾਸ਼ ਲੇਖੇ ਲਾ ਦਿੱਤੀ, ਫਿਰ ਜਾਇਦਾਦ ਵੰਡਣ ਵਾਸਤੇ ਡਾਂਗਾਂ ਚੱਲਣਗੀਆਂ, ਗੋਲੀਆਂ ਚੱਲਣਗੀਆਂ, ਮੁਕੱਦਮੇ ਚੱਲਣਗੇ ਅਤੇ ਡੇਰੇ ਦਾ ਝੱਗਾ ਚੌੜ ਹੋ ਜਾਵੇਗਾ। ਪਿਆਰਿਓ, ਇਹ ਸਾਰਾ ਕੁਝ ਡੇਰਿਆਂ ਦੇ ਵਿੱਚ ਵਾਪਰ ਰਿਹਾ। ਸੰਭਲੀਏ, ਸਿਆਣੇ ਬਣੀਏ, ਇੱਕ ਰੱਬ ਤੋਂ ਛੁੱਟ ਹੋਰ ਕਿਸੇ ਨੂੰ ਨਾ ਮੰਨੀਏ। ਗੁਰਬਾਣੀ ਸਾਡੇ ਕੋਲੇ ਗਿਆਨ ਦਾ ਖਜ਼ਾਨਾ ਹੈ, ਹੋਰ ਗਿਆਨ ਵੀ ਜਿੰਨਾ ਹੋ ਸਕੇ ਹਾਸਲ ਕਰੀਏ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।